ਜਿਹੜੀਆਂ ਕਿਸ਼ਤੀਆਂ ਦਾ ਚੱਲਣਾ ਤੇ ਬਹੁਤ ਵੱਡੀ ਗੱਲ ਹੈ। ਵਾਟਰ ਸਪੋਰਟਸ ਵਾਸਤੇ ਪੰਜਾਬ ਬਹੁਤਾ ਜਾਣਿਆ ਨਹੀਂ ਜਾਂਦਾ। ਪਰ ਵਾਟਰ ਸਪੋਰਟਸ ਵਾਸਤੇ ਬਾਬਾ ਜੀ ਨੇ ਜੋ ਐਫਰਟ ਕੀਤੀ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਮੁੰਡਿਆਂ ਦੀਆਂ ਕੁੜੀਆਂ ਦੀਆਂ ਜਿਨ੍ਹਾਂ ਨੇ ਮੈਡਲ ਜਿੱਤੇ ਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਇੰਟਰਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਹੋਏ ਨੇ ਸੋਸਾਨੂ ਜੇ ਮੌਕਾ ਮਿਲ ਜੇ ਤਾਂ ਸੇ ਕੁਝ ਵੀ ਕਰ ਸਕਦੇ ਗੁਰੂ ਸਾਹਿਬ ਦੀ ਕਿਰਪਾ ਹੈ ਅਸ਼ੀਰਵਾਦ ਪ੍ਰਾਪਤ ਤਰੱਕੀ ਹੈ ਕੀ ਨਹੀਂ ਮਿਲ ਸਕਦਾ ਇਸ ਤਰਤੀ ਤੋਂ ਜਿੱਥੇ ਬਾਣੀ ਉਚਰੀ ਹੋਵੇ ਗੁਰਗੁਸ ਗੁਰੂ ਸਾਹਿਬ ਨੇ ਉਹ ਤਾਂ ਬਾਣੀ ਹਜੇ ਵੀ ਫਜ਼ਾ ਦੇ ਵਿੱਚ ਗੂੰਜਦੀ ਫਿਰਦੀ ਹੈ ਤੇ ਮੈਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹੁਣ ਇਸ ਤੋਂ ਬਾਅਦ ਕਿਉਂਕਿ ਬਾਬਾ ਜੀ ਨੂੰ ਇਹ ਕੰਮ ਕਰਨਾ ਆਉਂਦਾ ਔਰ ਰਸਵਾ ਦੀ ਸ਼ਕਤੀ ਨਾਲ ਕੋਲੇ ਹੈਗੀ ਹੈ ਔਰ ਜਿਹੜੀ ਕਮੇਟੀ ਦੇ ਮੈਂਬਰ ਨੇ ਉਸ ਪਾਣੀਆਂ ਨਾਲ ਸੰਬੰਧਿਤ ਹੈ ਤਾਂ ਉਥੋਂ ਇਹ ਮਸਲੇ ਠਾਕੇ ਸਰਕਾਰਾਂ ਦੇ ਕੰਨ ਖੋਲ ਸਕਦੇ ਆ ਹੁਣ ਅਗਲਾ ਜਿਹੜਾ ਟੀਚਾ ਸਾਡਾ ਉਹ ਬੁੱਡੇ ਨਾਲੇ ਦਾ ਬੜੇ ਦੇਰ ਦਾ ਉਹ ਵੀ ਨਸੂਰ ਬਣਿਆ ਹੋਇਆ ਹੈ ਬੁੱਡੇ ਨਾਲੇ ਨੂੰ ਵੀ ਠੀਕ ਕਰਾਂਗੇ ਬਾਬਾ ਜੀ ਦੀ ਡਿਊਟੀ ਲਈ ਹੋਈ ਹੈ ਬਜਟ ਦੀ ਕੋਈ ਕਮੀ ਨਹੀਂ ਸਾਡੇ ਤਾਂ 20 ਰੁਪਿਆ ਦਾ ਲੰਗਰ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਗੁਰੂ ਸਾਹਿਬ ਨੇ ਛਕਾਇਆ ਸੀ ਸਾਡੇ ਤੋਂ 20 ਰੁਪਏ ਹੀ ਨਹੀਂ ਖਤਮ ਹੋ ਰਿਹਾ ਤਾਂ ਵਿਆਜ ਹੀ ਚੱਲੀ ਜਾਂਦਾ ਭਾਵੇਂ ਤੁਰਕੀ ਦੇ ਵਿੱਚ ਪਹਚਾਲਾ ਜੇ ਭਾਵੇਂ ਕਿਤੇ ਦੁਨੀਆ 'ਚ ਜੰਗ ਲੱਗ ਜੇ ਭਾਵੇਂ ਕਿਤੇ ਕੋਈ ਕੁਦਰਤੀ ਆਫਤਾ ਜੇ ਰੈੱਡ ਕਰਾਸ ਪੋਂਚੇ ਨਾ ਪੋਂਚੇ ਸਾਡਾ ਗੁਰੂਕਾ ਲੰਗਰ ਚੱਲ ਪੈਂਦਾ ਪਹਿਲਾਂ ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਅਸ਼ੀਰਵਾਦ ਦਿੱਤਾ ਹੈ ਸੋ ਅੱਜ ਵੀ ਅਸੀਂ ਨਤਮਸਤਕਾ ਔਰ ਕੱਲ੍ਹ ਲਈ ਤੁਸੀਂ ਸੁਣਿਆ ਹੋਣਾ ਅਸੀਂ ਇੱਕ ਕਾਨੂੰਨ ਲੈ ਕੇ ਆਏ ਆਂ ਤੇ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਕਿ ਕਟਨਾਮਾਂ ਬਹੁਤ ਵੱਧ ਗਈਆਂ ਸੀ ਉਹਨਾਂ ਨੂੰ ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾਾਂ ਮਾਂ ਦੇਣ ਦਾ ਕਾਨੂੰਨ ਲੈ ਕੇ ਆਏ ਆਂ ਅਸੀਂ ਤਾਂ ਕਿ ਜਦੋਂ ਇੱਕ ਨੂੰ ਸਜ਼ਾ ਮਿਲ ਗਈ ਦੋ ਨੂੰ ਮਿਲ ਗਈ ਤਾਂ ਕੋਈ ਹਿੰਮਤ ਨਾ ਕਰੇ ਦੁਬਾਰਾ ਜੇ ਸਾਡਾ ਬਾਪੂ ਸਾਡੇ ਘਰੀ ਸੁਰੱਖਿਤ ਨਹੀਂ ਹੈਗਾ ਫਿਰ ਹੋਰ ਕਿੱਥੋਂ ਉਮੀਦ ਕਰਾਂਗੇ ਅਸੀਂ ਕੋਈ ਬਹਾਨਾ ਨਹੀਂ ਚੱਲੂਗਾ ਵੀ ਮਾਨਸਿਕ ਤੌਰ ਤੇ ਠੀਕ ਨਹੀਂ ਜਾਂ ਮੈਂਟਲੀ ਤੌਰ ਤੇ ਠੀਕ ਨਹੀਂ ਆ ਇਹੋ ਜਿਹਾ ਬਹਾਨਾ ਜਾਂ ਕਰਕੇ ਉਹਨੂੰ ਬਰੀ ਕਰ ਦਿੰਦੇ ਆ 2-3 ਸਾਲ ਦੀ ਸਜ਼ਾ ਉਹ ਬਾਹਰ ਆ ਜਾਂਦਾ ਸੋ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਇੱਕ ਬਹੁਤ ਵੱਡਾ ਖਜ਼ਾਨਾ ਹੈ ਜੇ ਇੱਕ ਅੰਗ ਦੀ ਵੀ ਵਿਆਖਿਆ ਕਰਨ ਲੱਗ ਜੀਏ ਕਈ ਮਹੀਨੇ ਲੱਗ ਜਾਣਗੇ ਅੰਗ ਦੀ ਵੀ ਵਿਆਖਿਆ ਕਰਨੀ ਹੋਵੇ ਐਨਾ ਕੁਝ ਸਾਨੂੰ ਖਜ਼ਾਨਾ ਸਾਡੇ ਗੁਰੂ ਸਾਹਿਬ ਦੇ ਗਏ ਹਾਲਾਂਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਸੁਰੱਖਿਆ ਲਈ ਕਾਨੂੰਨ ਬਣਾਉਣਾ ਪੈ ਰਿਹਾ ਜਿਹਦੇ ਕੋਲੋਂ ਅਸੀਂ ਆਪਣੀ ਸੁਰੱਖਿਆ ਮੰਗਣ ਆਉਂਨੇ ਆ ਸਵੇਰੇ ਸ਼ਾਮ ਕਿ ਸਾਡੇ ਪਰਿਵਾਰ ਨੂੰ ਸੁਰੱਖਿਤ ਰੱਖੀ ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖੀ ਦਾਤਿਆ ਪਰ ਜਿਹੜੇ ਸ਼ਰਾਰਤੀ ਅੰਸਰ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਬਖਸ਼ੇ ਨਹੀਂ ਜਾਣਗੇ ਅੱਜ ਇਸ ਹਰੀਆਲੀ ਵਾੜੇ ਲੱਗ ਕੇ ਚਾਕੇ ਬੱਸੇ ਮਨ ਖੁਸ਼ ਹੋ ਜਾਂਦਾ ਹੈ ਦਰਖਤ ਵੀ ਲਾਈਏ ਹਰੀਆਲੀ ਬਚਾਈਏ ਧਰਤੀ ਬਚਾਈਏ ਕਿਉਂਕਿ ਆਏ ਤਾਂ ਸਾਰੇ ਇਕੱਠੇ ਸੀ ਪਰ ਬੰਦੇ ਦਾ ਦਿਮਾਗ ਵਿਕਸਿਤ ਹੋ ਗਿਆ ਉਹਨੇ ਸਾਰਿਆਂ ਤੇ ਕਾਬੂ ਕਰ ਲਿਆ ਹਰ ਇੱਕ ਚੀਜ਼ ਨੂੰ ਨੱਥ ਪਾ ਲੰਦੋ ਹਾਥੀਆਂ ਤੱਕ ਨੱਥਾਂ ਪਾ ਲੀਆਂ ਸ਼ੇਰਾਂ ਤੱਕ ਨੱਥਾਂ ਪਾ ਲੀਆਂ ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਐ ਸੋ ਇਸ ਕਰਕੇ ਜੀਓ ਆਰ ਜੀ ਨੇ ਦੋ ਰਿਕਸ਼ੇ ਤੇ ਵੀ ਲਿਖਿਆ ਹੁੰਦਾ ਏ ਸੁਜਉਣਾ ਵੀ ਐ ਤੇ ਜਿਉਣ ਦੇਣਾ ਵੀ ਐ ਸਾਡੀ ਕੌਮ ਤਾਂ ਮਾਰਸ਼ਲ ਕੌਮ ਐ ਅਸੀਂ ਤਾਂ ਕੁਰਬਾਨੀਆਂ ਲਈ ਮੰਨੇ ਹੋਇਆ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਿਸ ਆ ਅਸੀਂ ਤਾਂ ਲੜਾਈਆਂ 'ਚ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਜਦਕੇ ਆ ਹਰਿਆਣਾ ਜਾਂ ਕੋਈ ਹੋਰ ਜਿਹੜੀ ਸਟੇਟ ਸਾਡੇ ਦੁਸ਼ਮਣ ਨਹੀਂ ਐ ਕਿਤੇ ਸਾਡੇ ਭਾਈ ਨੇ ਪਰ ਆਪਦੇ ਹੱਕ ਦਾ ਨਹੀਂ ਅਸੀਂ ਆਣੀ ਦੇ ਸਾਦੇ ਉਹ ਕਹਿੰਦੇ ਐ ਕਿ ਜੱਟ ਗੰਨਾ ਨਹੀਂ ਦਿੰਦਾ ਪੇਲੀ ਦੇ ਦਿੰਦਾ ਪਿਆਰ ਨਾਲ ਸੱਥੋ ਜੋ ਮਰਜ਼ੀ ਲੈ ਲੋ ਬਾਹ ਮਰੋੜ ਕੇ ਕੰਮ ਚੱਲਣਾ ਨਹੀਂ ਸਾਡੇ ਨਾਲ ਸੁਸਕਰ ਕੇ ਜਿੰਨਾ ਚਿਰ ਤੁਸੀਂ ਸ਼ਕਤੀ ਬਖਸ਼ੀ ਐ ਪੰਜਾਬ ਦੇ ਹੱਕ 'ਚ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ ਗਰੀਬਾਂ ਦੇ ਹੱਕ ਚ ਪੈਨ ਚੱਲੂਗਾ 10 ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ ਕੋਈ ਫਾਰਮ ਭਰਨ ਦੀ ਰੱਬ ਨਾ ਕਰੇ ਕੋਈ ਬਿਮਾਰੀ ਹੋਵੇ ਹਸਪਤਲ ਜਾਓ ਆਧਾਰ ਕਾਰਡ ਦਿਖਾ ਦਿਓ ਵੋਟਰ ਕਾਰਡ ਦਿਖਾ ਦਿਓ ਲਾਜ ਕਰਾ ਕੇ ਘਰੇ ਆ ਜਾਓ ਬਾਕੀ ਸਾਰਾ ਸਾਬ ਕਿਤਾਬ ਸਰਕਾਰ ਕਰੂਗੀ ਕੋਈ ਬੰਦਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਪੈਸੇ ਨਹੀਂ ਹੈਗੇ ਇਸੇ ਕਰਕੇ ਮੰਜੇ ਤੇ ਪਿਆ ਪਿਆ ਸਵਾਸ ਤੇ ਆ ਗਿਆ ਸੋ ਜਿੰਨਾ ਅਸੀਂ ਕਰ ਸਕਦੇ ਆ ਨਾ ਕਰੀ ਜਾਂਦੇ ਆ ਜਿੰਨਾ ਵਕਤ ਮੁਤਾਬਕ ਸਿਸਟਮ ਥੋੜਾ ਜਿਹਾ 75 ਸਾਲ ਪੁਰਾਣਾ ਵਿਗੜਿਆ ਹੋਇਆ ਉਹਨੂੰ ਠੀਕ ਕਰ ਕਰਦੇ ਕਰਦੇ ਟਾਈਮ ਲੱਗ ਜੂਗਾ ਪਰ ਕਰ ਲਾਂਗੇ ਨੀਤਾ ਸਾਫ ਨੇ ਤੇ ਗੁਰੂ ਸਾਹਿਬ ਸਮਤ ਬਖਸ਼ਣ ਗੁਰੂ ਸਾਹਿਬ ਬਲ ਬਖਸ਼ਣ ਮੈਂ ਇੰਨਾ ਕੁ ਅੱਜ ਬਹੁਤ ਬੜਪਾਗੀ ਸੰਗਤ ਹੈ ਜਿਹੜੀ ਅੱਜ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੀ ਹੈ ਮੈਂ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਬੋਲਨੀ ਆ ਮੇਰੇ ਤਾਂ ਇੱਕੋ ਹੀ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜਮੀਨ ਰੱਖੀ ਜਮੀਨ ਰੱਖ ਲਈਏ ਫੁੱਲਾਂ ਜੋਗੀ ਤਾਂ ਕਲਮੇ ਆਪਾਂ ਰਲ ਮਿਲ ਕੇ ਲੱਭ ਲਾਂਗੇ ਇਸੇ ਧਰਤੀ ਤੇ ਠੰਗੜੇ ਵੀ ਪਹਿਨਗੇ ਗਿੱਧੇ ਵੀ ਪਹਿਨਗੇ ਕਰਨੈਲਾਂ ਚਰਨੈਲਾਂ ਦੀ ਧਰਤੀ ਹੈ ਹੌਚ ਪਰਤੀ ਹੋਣ ਵਾਸਤੇ ਮਸ਼ਹੂਰ ਆ ਆ ਜਿਹੜਾ ਚਿੱਟੇ-ਚੁੱਟੇ ਦਾ ਦਾਗ ਲੱਗ ਗਿਆ ਸੀ ਉਹਦੇ ਵਿਰੁੱਧ ਵੀ ਬਹੁਤ ਵੱਡਾ ਯੁੱਧ ਚਲਾਇਆ ਹੋਇਆ ਹੈ ਲੋਕਾਂ ਦਾ ਸਾਥ ਚਾਹੀਦਾ ਲੋਕ ਸਾਥ ਦੇ ਵੀ ਰਹੇ ਨੇ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਆਪਣੇ ਪਿੰਡ 'ਚ ਨਸ਼ਾ ਵਪਾਰ ਨਹੀਂ ਦੇਣਾ ਅਸੀਂ ਆਪਣੇ ਪਿੰਡ 'ਚ ਕਿਸੇ ਨੂੰ ਡਰੱਗ ਵੇਚਣ ਨਹੀਂ ਦੇਣੀ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਇਆ ਤਾਂ ਅਸੀਂ ਉਹਦੀ ਜ਼ਮਾਨਤਰੀ ਦੇਣੀ ਇਹਦਾ ਜ਼ਮਾਨਤਰੀ ਕਰਾਉਣੀ ਪੰਜਾਬ ਤੰਦਰੁਸਤ ਰਹੇ ਹੱਸਦਾ ਖੇਡਦਾ ਰਹੇ ਪਾਣੀ ਚ ਲਿਖਿਆ ਹੱਸਣ ਖੇਡਣ ਮਨ ਕਚਾਓ ਕਿ ਪੰਜਾਬ ਹੱਸਦਾ ਵਸਦਾ ਰਹੇ ਤੰਦਰੁਸਤ ਰਹੇ ਇਹ ਹੀ ਮੇਰੀ ਅਰਦਾਸ ਬਾਕੀ ਬਾਬਾ ਜੀ ਨੇ ਕੁਝ ਮੰਗਾ ਮੈਨੂੰ ਦਿੱਤੀਆਂ ਲਿਖ ਕੇ ਇਹਨਾਂ ਤੱਕਦੇ ਜਵਾਬ ਦਿੰਦੇ ਨਹੀਂ ਅਸੀਂ ਇਹ ਆਪ ਵੀ ਇਨਾਂ ਕੋਲੇ ਵੀ ਮੰਗਾਉਂਦੀਆਂ ਨੇ ਕਿਉਂਕਿ ਰਾਜ ਸਭਾ ਦੇ ਮੈਂਬਰ ਨੇ ਕੁਝ ਮੰਗਾ ਹਜਿਆਂ ਨੇ ਜਿਹੜੀਆਂ ਇਹ ਮੇਰੇ ਕੋਲੇ ਲੈ ਆਉਂਦੇ ਆ ਸੋ ਜਿਵੇਂ ਬਾਬਾ ਜੀ ਕਹਿਣਗੇ